ਇੱਕ ਮਾਰਗੇਜ ਬ੍ਰੋਕਰਸ ਨੇ ਕਿਹਾ ਕਿ ਮਾਰਗੇਜ ਦਰਾਂ ਦੇ ਸਥਿਰ ਹੋਣ ਦੇ ਤਣਾਅ ਤੇ ਥੋੜੇ ਜਿਹੇ ਘੱਟ ਟੈਕਸ ਦੇ ਬਾਵਜੂਦ ਵੈਨਕੂਵਰ ਦੇ ਵਿੱਚ ਔਸਤ ਘਰ ਖਰੀਦਣ ਲਈ ਲੋੜੀਂਦੀ ਕੁੱਲ ਆਮਦਨ ਪਿਛਲੇ ਮਹੀਨੇ ਤੋਂ ਵੱਧ ਗਈ ਹੈ। ratehub.ca ਦੇ ਅਨੁਸਾਰ ਵੈਨਕੂਵਰ ਦੇ ਵਿੱਚ ਇੱਕ ਔਸਤ ਘਰ ਦੇ ਲਈ ਮਾਰਚ ਵਿੱਚ 7.62% ਦੇ ਮਾਰਗੇਜ ਤਣਾਅ ਦੀ ਜਿਹੜੀ ਪ੍ਰੀਖਿਆ ਉਹ ਪਾਸ ਕਰਨ ਦੇ ਲਈ ਤੁਹਾਨੂੰ ਪ੍ਰਤੀ ਸਾਲ ਡਾਲਰ 2,32,600 ਵੀ ਕਮਾਉਣੇ ਪੈਣਗੇ। ਇਹ ਅੰਕੜਾ ਫਰਵਰੀ ਦੇ ਵਿੱਚ ਡਾਲਰ 2,30,350 ਤੋਂ ਡਾਲਰ 2,270 ਵੱਧ ਹੈ। ਵੈਨਕੂਵਰ ਦੇ ਵਿੱਚ ਘਰ ਦੀ ਔਸਤ ਜਿਹੜੀ ਕੀਮਤ ਹੈ, ਉਹ ਫਰਵਰੀ ਤੋਂ ਮਾਰਚ ਤੱਕ ਡਾਲਰ 13,000 ਤੋਂ ਵੱਧ ਗਈ ਹੈ। ratehub.ca ਨੇ ਪਾਇਆ ਹੈ ਕਿ ਕੁੱਲ ਕੀਮਤ ਡਾਲਰ 1,196,800 ਹੋ ਗਈ ਹੈ। ratehub.ca ਨੇ ਪੂਰੇ ਕੈਨੇਡਾ ਦੇ 13 ਸ਼ਹਿਰਾਂ ਦਾ ਸਰਵੇਖਣ ਕੀਤਾ ਤੇ ਪਾਇਆ ਕਿ ਘਰ ਖਰੀਦਣ ਲਈ ਲੋੜੀਂਦੀ ਸਾਲਾਨਾ ਆਮਦਨ 13 ਵਿੱਚੋਂ 12% ਵਧੀ ਹੈ। ਹੈਲੀਫੈਕਸ ਇਕਲੌਤਾ ਸ਼ਹਿਰ ਸੀ ਜਿਸ ਨੇ ਔਸਤ ਘਰ ਖਰੀਦਣ ਦੇ ਲਈ ਲੋੜੀਂਦੇ ਡਾਲਰ 350 ਘੱਟ ਆਮਦਨ ਦਾ ਸੁਧਾਰ ਦੇਖਿਆ। ਇੱਥੇ ਘਰਾਂ ਦੀਆਂ ਕੀਮਤਾਂ ਵੀ ਇਸ ਸ਼ਹਿਰ ਦੇ ਵਿੱਚ ਡਾਲਰ 1600 ਘਟ ਗਈਆਂ ਨੇ। ਵੈਨਕੂਵਰ ਨੂੰ ਔਸਤ ਘਰ ਖਰੀਦਣ ਲਈ ਦੇਸ਼ ਦੇ ਵਿੱਚ ਸਭ ਤੋਂ ਵੱਧ ਆਮਦਨ ਦੀ ਲੋੜ ਹੁੰਦੀ ਹੈ। ਟੋਰਾਂਟੋ ਦੂਜੇ ਨੰਬਰ ਤੇ ਆਉਂਦਾ ਹੈ। ਉਸ ਸ਼ਹਿਰ ਦੇ ਵਿੱਚ ਖਰੀਦਦਾਰਾਂ ਨੂੰ ਇੱਕ ਔਸਤ ਘਰ ਦੇ ਲਈ ਡਾਲਰ 2,17,500 ਦੀ ਸਾਲਾਨਾ ਆਮਦਨ ਦੀ ਲੋੜ ਹੁੰਦੀ ਹੈ, ਜਿੱਥੇ ਹੁਣ ਮਾਰਚ ਦੇ ਵਿੱਚ ਡਾਲਰ 1,113,600 ਆ ਰਿਹਾ ਹੈ। ਰੋਜ਼ਾਨਾ ਹਾਲਾਂਕਿ ratehub.ca ਦੇ ਮੁਤਾਬਕ ਦੁਬਾਰਾ ਜਦੋਂ ਵਿਸ਼ਲੇਸ਼ਣ ਕੀਤਾ ਗਿਆ ਤਾਂ ਸਭ ਤੋਂ ਕਿਫਾਇਤੀ ਪ੍ਰਮੁੱਖ ਸ਼ਹਿਰ ਸੀ। ਇਸ ਨੇ ਪਾਇਆ ਕਿ ਖਰੀਦਦਾਰਾਂ ਨੂੰ ਮੋਰਗੇਜ ਤਣਾਅ ਪ੍ਰੀਖਿਆ ਪਾਸ ਕਰਨ ਦੇ ਲਈ ਸਿਰਫ ਡਾਲਰ 71,00,850 ਪ੍ਰਤੀ ਸਾਲ ਦੀ ਲੋੜ ਹੁੰਦੀ ਹੈ। ਮਾਰਚ ਵਿੱਚ ਰੋਜ਼ਾਨਾ ਦੇ ਵਿੱਚ ਔਸਤ ਘਰ ਡਾਲਰ 3,13,000 ਸੀ। ਉਧਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਘਰਾਂ ਦੀ ਵਿਕਰੀ ਦੇ ਵਿੱਚ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਮਾਰਚ ਵਿੱਚ ਲਗਭਗ 10% ਦੀ ਗਿਰਾਵਟ ਆਈ ਹੈ। ਇੱਕ ਮਾਹਰ ਦਾ ਕਹਿਣਾ ਹੈ ਕਿ ਘੱਟ ਵਿਆਜ ਦਰਾਂ ਦੀ ਉਡੀਕ ਕਰਨ ਵਾਲੇ ਖਰੀਦਦਾਰ ਹੋ ਸਕਦੇ ਨੇ। BC real estate association ਦਾ ਕਹਿਣਾ ਹੈ ਕਿ ਪ੍ਰੋਵਿੰਸ ਨੇ ਪਿਛਲੇ ਮਹੀਨੇ ਮਲਟੀਪਲ ਲਿਸਟਿੰਗ ਸਰਵਿਸਿਜ਼ ਪ੍ਰਣਾਲੀਆਂ ਦੇ ਵਿੱਚ 6460 ਰਿਹਾਇਸ਼ੀ ਯੂਨਿਟਾਂ ਦੀ ਵਿਕਰੀ ਦੇਖੀ ਹੈ। ਮਾਰਚ 2023 ਤੋਂ 9.5% ਦੀ ਗਿਰਾਵਟ ਆਈ ਹੈ। ਘਰਾਂ ਦੀ ਵਿਕਰੀ ਦੀ ਸਮੁੱਚੀ ਡਾਲਰ ਦੀ ਮਾਤਰਾ ਵੀ ਪਿਛਲੇ ਸਾਲ ਇਸੇ ਮਹੀਨੇ ਦੇ ਮੁਕਾਬਲੇ 3.6% ਘਟ ਕੇ 6.6 ਬਿਲੀਅਨ ਡਾਲਰ ਰਹਿ ਗਈ। ਐਸੋਸੀਏਸ਼ਨ ਦੇ ਮੁੱਖ ਅਰਥਸ਼ਾਸਤਰੀ ਬ੍ਰੈਡਨ ਔਗਮੰਡਸਨ ਨੇ ਕਿਹਾ ਹੈ ਕਿ ਸੰਭਾਵੀ ਘਰੇਲੂ ਖਰੀਦਦਾਰ ਬੈਂਕ ਆਫ ਕੈਨੇਡਾ ਦੀ ਨੀਤੀਗਤ ਦਰ ਨੂੰ ਘਟਾਉਣ ਦੀ ਉਡੀਕ ਕਰਦੇ ਪ੍ਰਤੀਤ ਹੁੰਦੇ ਨੇ। ਉਹਨਾਂ ਇਹ ਵੀ ਕਿਹਾ ਹੈ ਕਿ ਮਾਰਚ ਦੀ ਗਿਰਾਵਟ 2024 ਦੀ ਪਹਿਲੀ ਤਿਮਾਹੀ ਤੱਕ ਇੱਕ ਹੌਲੀ ਸ਼ੁਰੂਆਤ ਨੂੰ ਬੰਦ ਕਰ ਦਿੰਦੀ ਹੈ। ਸਥਿਰ ਮਾਰਗੇਜ ਦਰਾਂ ਦੇ ਵਿੱਚ ਜ਼ਿਆਦਾ ਗਿਰਾਵਟ ਦੇ ਬਾਵਜੂਦ ਐਸੋਸੀਏਸ਼ਨ ਦਾ ਕਹਿਣਾ ਹੈ ਕਿ BC ਵਿੱਚ ਇੱਕ ਘਰ ਦੀ ਔਸਤ ਕੀਮਤ MLS ਤੇ ਪਿਛਲੇ ਮਾਰਚ ਦੇ ਮੁਕਾਬਲੇ 6.5% ਦਾ ਵਾਧਾ ਹੋਇਆ, ਜੋ ਡਾਲਰ 1.2 ਮਿਲੀਅਨ ਤੱਕ ਪਹੁੰਚ ਗਿਆ। ਕੁੱਲ ਮਿਲਾ ਕੇ ਸੂਬੇ ਦੇ ਵਿੱਚ ਘਰਾਂ ਦੀ ਵਿਕਰੀ ਇਸ ਸਾਲ ਦੇ ਪਹਿਲੇ 3 ਮਹੀਨਿਆਂ ਦੇ ਵਿੱਚ 6.4% ਵੱਧ ਕੇ ਲਗਭਗ 16,000 ਯੂਨਿਟਾਂ ਤੱਕ ਪਹੁੰਚ ਗਈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।